ਗਾਇਸ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, welcome to my new vlog. ਤੇ ਆਪਣਾ ਨਵਦੀਪ, ਇੱਧਰ ਆਓ।
ਰੋਟੀ ਬਣਦੀ ਪਈ, ਖਾ ਲਓ।
ਰੋਟੀ ਬਣਦੀ ਪਈ ਹੈ, ਚੱਲ ਖਾਂਦੇ ਆ, ਕੋਈ ਨਹੀਂ। ਲਓ ਜੀ, ਰੋਟੀ ਬਣ ਕੇ ਹੋ ਰਹੀ ਹੈ ਤਿਆਰ ਤੇ ਇੱਧਰ ਬਣ ਰਹੀ ਹੈ ਚਾय।
ਕਿੰਨੇ ਦੂਸਰੀ ਵਾਰ ਬਣਦੀ ਪਈ ਹੈ।
ਹੈਂ? ਕੀ? ਹਾਂ, ਚਾਹ ਦੂਸਰੀ ਵਾਰ, ਦੂਜੀ ਵਾਰ ਬਣਦੀ ਪਈ
ਵੀਰੇ ਦੀ ਫਰਮਾਇਸ਼ ਬਣੀ ਸੀ, ਪਰ ਉਹ ਤਾਂ ਆਪਣੇ ਦੋਸਤਾਂ ਨਾਲ ਭੱਜ ਗਿਆ।
ਉਹ ਤਾਂ ਆਪਣੇ ਦੋਸਤਾਂ ਨਾਲ ਗਿਆ ਖੇਡਣ। ਓਏ, ਹੈਲੋ।
ਕੋਈ ਨਹੀਂ।
ਰੋਟੀ ਹਰਮਨ ਵਾਸਤੇ ਹੀ ਬਣਾਈ ਜਾਨੀ ਆ।
ਨਹੀਂ, ਸਾਰੇ ਵਾਸਤੇ ਹੀ ਹੈ, ਸਾਰੇ ਵਾਸਤੇ ਹੀ ਹੈ।
ਚਲੋ ਜੀ, ਆਪਾਂ ਛਕਦੇ ਹਾਂ ਹੁਣ ਲੰਗਰ। ਤੇ ਬਾਹਰ ਨਾ ਫਰਸ਼ ਤੇ ਬਹੁਤ ਜ਼ਿਆਦਾ ਮੱਛਰ ਹੋ ਰਿਹਾ ਉਹ, ਇੰਨਾ ਜ਼ਿਆਦਾ ਮੱਛਰ।
ਬਹੁਤ ਜ਼ਿਆਦਾ।
ਮੱਛਰ ਹੈ ਕੀ ਆ ਉਹ ਸਿਸਟਮ ਹੈ?
ਮਛਲੀ ਹੈ। ਮੋਟੀ ਮੋਟੀ।
ਅੱਛਾ।
ਦਿਖਾ ਕੇ ਲਿਆਵਾਂ?
ਹਾਂ, ਵਿਖਾ।
ਦੇਖੋ, ਤੁਹਾਨੂੰ ਦਿਖਦੀ ਹੋਵੇ, ਆ ਦੇਖੋ ਇੱਧਰ ਛੋਟੀ ਛੋਟੀ, ਜਮਾਂ ਹੀ ਛੋਟੀ ਛੋਟੀ ਮੱਛਲੀਆਂ ਜਿਹੀਆਂ ਪਈਆਂ ਨੇ, ਮੋਟੀਆਂ ਮੋਟੀਆਂ ਵੀ ਨੇ, ਬਹੁਤ ਸਾਰੀਆਂ ਨੇ। ਇਹ ਸਾਡੇ ਹੀ ਇੱਥੇ ਹੈਗੀਆਂ ਨੇ ਕਿ ਤੁਹਾਡੇ ਵੀ ਹੈਗੀਆਂ ਨੇ? ਤੁਸੀਂ ਕਮੈਂਟ ਕਰਕੇ ਦੱਸਿਓ। ਬਹੁਤ ਹੀ ਜ਼ਿਆਦਾ ਅੱਗੇ ਵੀ ਹੋਈਆਂ ਪਈਆਂ ਨੇ, ਇੱਥੇ ਵੀ ਡਿੱਗੀਆਂ ਪਈਆਂ ਨੇ ਬਹੁਤ ਸਾਰੀਆਂ, ਤੁਹਾਨੂੰ ਦਿਖਦੀ ਹੀ ਨਹੀਂ ਹੋਣੀਆਂ, ਹੈਗੀਆਂ ਨੇ ਇੱਥੇ ਵੀ ਬਹੁਤ ਹੀ ਜ਼ਿਆਦਾ ਨੇ।
ਹਾਂਜੀ ਗਾਇਸ, ਅਸੀਂ ਚੱਲੇ ਆਂ ਬਾਜ਼ਾਰ ਕੋਈ ਸਬਜ਼ੀ ਵਗੈਰਾ ਲੈਣ, ਬਣਾਵਾਂਗੇ ਫਿਰ ਰੋਟੀ, ਉਹਦੇ ਨਾਲ ਹੀ ਖਾਵਾਂਗੇ।
ਸਾਗ ਤਾਂ ਕੱਲ੍ਹ ਹੋ ਗਿਆ।
ਸਾਗ ਤਾਂ ਕੱਲ੍ਹ ਜਮਾਂ ਕੌੜਾ ਬਿਲਕੁਲ ਬਣਿਆ, ਕੋਈ ਰੋਟੀ ਨਹੀਂ ਖਾਧੀ ਗਈ ਚੰਗੀ ਤਰ੍ਹਾਂ ਰਾਤ।
ਰਾਤੀ ਰੋਟੀ ਵੀ ਨਹੀਂ ਖਾਧੀ।
ਕੁਛ ਖਾਧਾ ਤਾਂ ਸੀ ਮੈਂ, ਪਰ ਉਹ ਸਵਾਦ ਵਾਲੀ ਗੱਲ ਨਹੀਂ। ਆ ਗਏ ਸਬਜ਼ੀ ਲੈਣ। ਹੈਂ, ਇਹ ਬਣਾ ਲਓ, ਇਹ ਵੀ ਠੀਕ ਹੈ। ਵਾਹਿਗੁਰੂ ਮਿਹਰਾਂ ਕਰੇ। ਹੈਂ, ਦੇਖ ਲਓ, ਤੈਨੂੰ ਪਤਾ ਹੈ। ਚੱਲ ਠੀਕ। ਅੱਛਾ, ਕੋਫਤੇ ਬਣਾਉਣੇ ਨੇ, ਫਿਰ ਤਾਂ ਬਹੁਤ ਹੈ। ਚਲੋ, ਆਪਾਂ ਸਬਜ਼ੀ ਲੈ ਕੇ ਚੱਲਦੇ ਆਂ ਘਰੇ ਜੀ ਫਿਰ।
ਹਾਂਜੀ, ਮੰਮੀ ਜੀ ਹੁਣ ਸੌਦਾ ਪਾਣੀ ਲੈ ਕੇ ਆਏ ਸੀ। ਤੇ ਇੱਧਰ ਕਰੀ ਇੱਕ ਵਾਰੀ ਮੂੰਹ ਮੰਮੀ। ਮੰਮੀ ਦੀ ਹਾਲਤ ਦੇਖੋ ਇੱਧਰ।
ਕੀ ਮੇਰੀ ਹਾਲਤ ਹੈ?
ਵਾਲ ਉੱਪਰ, ਚੁੰਨੀ।
ਕੀ ਹੋ ਗਿਆ?
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ। ਕੀ ਕੀ ਲੈ ਕੇ ਆਏ ਹੋ?
ਘੀਆ।
ਕਿਉਂ?
ਭਿੰਡੀਆਂ।
ਕਿਉਂ? ਨਹੀਂ, ਨਹੀਂ, ਤੂੰ ਬਣਾ, ਬਣਾ, ਬਣਾ ਕੇ। ਕੁਛ ਨਹੀਂ ਹੁੰਦਾ ਹੈਗਾ। Mummy, mummy.
ਮੈਂ ਲਾਣਾ ਹੀ ਇੱਕ ਥੱਪੜ ਖਿੱਚ ਕੇ।
ਗੁੱਸਾ ਹੋ ਗਏ। ਹੋਰ ਕੀ ਲੈ ਕੇ ਆਏ ਨੇ? ਇਹਦੇ ਸ਼ਾਇਦ ਚੀਨੀ ਹੈ, ਚੀਨੀ ਹੀ ਹੈ। ਇੱਕ ਹੋਰ ਥੈਲੇ 'ਚ ਚੀਨੀ ਹੈ, ਇਹਦੇ ਚ ਵੇਸਣ ਹੈ, ਇਹ ਲਾਚੀਆਂ, ਘੀਆ, ਭਿੰਡੀ, ਬਣਾਣਗੇ ਕੋਫਤੇ। ਚੀਨੀ ਨਹੀਂ ਹੋਣੀ ਵੈਸੇ ਵਿੱਚ। ਹਾਂਜੀ, ਹੁਣ ਮੈਂ ਲਾਵਾਂ ਝਾੜੂ। ਵੀਰੇ, ਕਿਵੇਂ ਦਾ ਲੱਗਿਆ ਪੀਜ਼ਾ? ਕਿਵੇਂ ਦਾ ਲੱਗਿਆ? ਕਿਵੇਂ ਦਾ ਲੱਗਿਆ ਪੀਜ਼ਾ? ਦੱਸ।
ਹਾਂਜੀ, ਮੰਮੀ ਜੀ ਇੱਥੇ ਘੀਆ ਨੂੰ ਕੱਦੂਕਸ਼ ਕਰਦੇ ਪਏ ਨੇ, ਫਿਰ ਮੰਮੀ ਕੋਫਤੇ ਬਣਾਉਣਗੇ ਇਹਦੇ। ਹਾਂਜੀ, ਮੰਮੀ ਜੀ ਹੁਣ ਇੱਥੇ ਕੋਫਤੇ ਤਲਦੇ ਪਏ ਨੇ। ਥੋੜਾ ਸਾ ਦਿਖਾਈਏ। ਆ ਰਹੇ ਕੋਫਤੇ ਬਣ ਗਏ ਇੱਥੇ, ਮਤਲਬ ਹਜੇ ਥੋੜੇ ਥੋੜੇ ਕੱਚੇ ਨੇ, ਥੋੜੇ ਥੋੜੇ ਵਿੱਚੋਂ, ਹਨਾ?
ਸਬਜ਼ੀ ਬਣਾਵਾਂਗੇ, ਰਹਿ ਜਾਣਗੇ।
ਹਾਂ, ਉਦੋਂ ਰਹਿ ਜਾਣਗੇ। ਵੀਰਾ ਜੀ ਇੱਥੇ ਆਪਣਾ ਕੰਮ ਕਰਦਾ ਪਿਆ ਹੈ, ਟਾਈਮਰ ਲਾ ਕੇ। ਲਾਨੀ ਆ, ਟਾਈਮਰ ਲਾ ਕੇ ਕੌਣ ਕੰਮ ਕਰਦਾ ਹੈ? ਹਰਮਨ ਸਿੰਘ, ਹਨਾ? ਕਿੰਨਾ ਹੋ ਗਿਆ ਟਾਈਮ? 11 ਮਿੰਟ, 11 ਮਿੰਟ ਹੋ ਗਏ, ਠੀਕ ਹੈ ਨਾ? ਮੰਮੀ ਜੀ ਇੱਥੇ ਪਕਾਉਂਦੇ ਪਏ ਨੇ ਰੋਟੀਆਂ। ਕੋਫਤਿਆਂ ਦੀ ਸਬਜ਼ੀ ਇੱਥੇ ਸਾਈਡ ਤੇ ਬਣਦੀ ਪਈ, ਕਿਉਂਕਿ ਥੋੜੀ ਜਿਹੀ ਵਿੱਚ ਕੱਚੀ ਰਹਿ ਗਈ ਸੀ ਵੇਸਣ।
ਆਪਾਂ ਗੀਜ਼ਰ ਲਵਾਉਣੇ ਆ, ਕਿਉਂਕਿ ਹੁਣ ਹੋ ਗਿਆ ਠੰਡ ਦਾ ਟਾਈਮ ਹੋਣ ਲੱਗ ਗਿਆ, ਬੱਚਿਆਂ ਨੂੰ ਸਵੇਰੇ ਗਰਮ ਪਾਣੀ ਚਾਹੀਦਾ ਹੁੰਦਾ, ਸਾਰਿਆਂ ਨੂੰ ਚਾਹੀਦਾ ਹੁੰਦਾ। ਉਹ ਜਿੱਥੇ ਕਨੈਕਸ਼ਨ ਦੇਖਣ ਲੱਗ ਰਿਹਾ, ਉੱਥੇ ਲਵਾਉਣਾ ਉੱਪਰ। ਤੇ ਇੱਧਰ ਥੱਲੇ ਸਿਲੰਡਰ ਆ ਜਾਊਗਾ। ਲਓ ਜੀ, ਆਪਣਾ ਗੀਜ਼ਰ ਲੱਗ ਗਿਆ, ਥੱਲੇ ਆ ਗਿਆ ਸਿਲੰਡਰ। ਸਿਲੰਡਰ ਦਾ ਸਟੈਂਡ ਲਿਆਵਾਂਗੇ। ਗਰਮ ਪਾਣੀ ਸਹੀ ਆਂਦਾ ਹੁਣ? ਹੈਂ? ਹਾਂ, ਚਲੋ, ਇਹ ਸਹੀ ਹੋ ਜਾਏਗਾ। ਪੌਦਿਆਂ ਦੇ ਗਮਲੇ 'ਚ ਪਾਣੀ ਹੈ ਨਹੀਂ, ਪਾਣੀ ਜਿਵੇਂ ਸੁੱਕਿਆ ਪਿਆ ਬਿਲਕੁਲ। ਪਤਾ ਨਹੀਂ, ਆਹ ਦੇਖੋ। ਚਲੋ ਬੁਲਾਣਾ, ਬੁਲਾ ਕੇ ਨਾ ਪਾਣੀ ਪਾਓ ਇਹਨਾਂ ਨੂੰ। ਪੌਦੇ ਸੁੱਕੇ ਪਏ ਨੇ ਜਮਾਂ ਬਿਲਕੁਲ। ਪਾਣੀ ਕਦੋਂ ਪਾ ਦੇਂਗੀ? ਮੈਂ ਕੱਲ ਸ਼ਾਮ ਨੂੰ ਵੀ ਕਿਹਾ ਸੀ ਇਹਨੂੰ, ਪਾ ਦੇ ਪਾਣੀ। ਚੱਲ ਠੀਕ ਹੈ। ਨਵਦੀਪ, ਰੋਂਦੀ ਕਿਉਂ ਬੇਟਾ? ਹੁਣ ਤਾਂ ਸਿਰ ਧੋ ਕੇ ਆਈ ਹੈ, ਕੀ ਹੋ ਗਿਆ ਇਹਨੂੰ? ਕੀ ਕਿਹਾ?
ਕੁਛ ਨਹੀਂ ਕਿਹਾ ਮੈਂ।
ਕੁਛ ਤਾਂ ਕਿਹਾ ਹੋਣਾ ਬੇਟਾ, ਕੀ ਗੱਲ ਹੋਈ ਹੈ? ਮਾਰਿਆ ਕਿ? ਇੱਧਰ ਦੇਖੀਂ ਮੇਰੇ ਬਣੇ। ਨਵਦੀਪ। ਹੁਣ ਹੁੰਦਾ ਰੋਜ਼ ਇਹਦੇ ਫੁੱਟਿਆ ਖੜਾ ਹੈ, ਠੀਕ ਹੈ ਨਾ?
ਕੀ ਕਰਾਂ?
ਫਿਰ ਲਾਡ ਕਰ ਉਹਨੂੰ। ਖੜੀ ਹੋ, ਖੜੀ ਹੋ ਇੱਕ ਮਿੰਟ।
ਚੱਲ ਨਾ।
ਵੇਖ ਲੈ, ਆ ਵੇਖ, ਇਹਦਾ ਦਿਮਾਗ ਇਹਦਾ ਅੱਡ ਖਰਾਬ ਰਹਿੰਦਾ। ਬੇਟਾ, ਮੰਨ ਜਾਇਆ ਕਰੋ ਨਾ ਗੱਲ, ਕਦੇ ਕਦੇ ਹੋ ਹੀ ਜਾਂਦਾ। ਚੱਲ ਖੜੀ ਹੋ ਜਾ।
ਮੇਰੇ ਕੋਲ ਤੂੰ ਨਾ ਹੁਣ।
ਮੈਂ ਕਿਤੇ ਤੇਰੇ ਕਰੈਪਟਾ ਰੱਖਿਆ ਨਾ, ਇੱਥੇ ਲੇਟ ਜਾਏਗੀ ਬੈੱਡ ਤੇ ਇੱਥੇ ਹੀ। ਮਰੀ ਜਾਂਦੀ ਹੈ। ਮੇਰੀ ਬੇਟੀ ਨੂੰ ਕੁਛ ਨਾ ਕਿਹਾ ਕਰ, ਠੀਕ ਹੈ ਨਾ?
ਤੇਰੀ ਬੇਟੀ ਨੂੰ ਸਮਝਾ ਦੇ ਕੁਛ ਅੱਗੋਂ ਉਲਟ
ਨਬੇ, ਨਬੇ, ਇਹ ਨਹੀਂ ਕਿਹਾ ਕਰਦੇ ਬੇਟਾ।
ਕਰਦੀ ਤਾਂ ਪਈ ਆਂ, ਹੋਰ ਕੀ ਕਰਾਂ?
ਓਏ, ਹੁਣ ਜਦੋਂ ਵੀਡੀਓ ਬਣਨ ਲੱਗੀ ਹੈ।
ਆਓ ਮੰਮੀ।
ਤੇ ਲੱਗਦਾ ਪਿਆ ਲੜੀ ਜਾਂਦੇ ਸੀ ਮਾਂ ਪੁੱਤ ਦੋਵੇਂ, ਠੀਕ ਹੈ।
ਮੈਂ ਕਿਹਾ
ਆਹੋ।
ਲੜੀ ਨਾ ਜਾਂਦੇ ਸੀ, ਹਰ ਟਾਈਮ ਹੀ ਇਹੋ ਗੱਲਾਂ ਇਹਦੇ ਕੋਲੇ।
ਤੇ ਹੋਰ ਕੀ ਆ, ਲੜੀ ਜਾਂਦੇ ਸੀ। ਹੁਣ ਵੇਖ, ਹੁਣ ਦੰਦ ਨਿਕਲਦੇ ਪਏ ਨੇ ਦੋਵਾਂ ਦੇ।
ਕਾਲਾ ਹੀ ਹੈ ਮੇਰਾ ਪੁੱਤਰ। ਗੋਰਾ ਹੈ ਮੇਰਾ ਪੁੱਤਰ।
ਵੀਰਾ ਜੀ ਇੱਥੇ ਪੌਦੇ 'ਚ ਪਾਣੀ ਪਾਉਂਦਾ ਪਿਆ, ਦੂਸਰੇ 'ਚ ਪਾਤਾ, ਉਧਰ ਵਾਲਿਆਂ 'ਚ। ਪਹਿਲੇ ਉਧਰ ਪਾ ਕੇ ਆਉਣਾ ਸੀ ਨਾ। ਚਲੋ ਕੋਈ ਨਹੀਂ। ਆਪਣੇ ਗੁਲਾਬ ਖਿੜੇ ਸੀ, ਫਿਰ ਮੁਰਝ ਗਏ ਥੇ, ਮੁਰਝਾ ਗਏ। ਆ ਦੇਖੋ, ਚਲੋ ਇੱਕ ਇੱਕ ਕਾਪੀ ਪਾਵੀਂ ਸਾਰਿਆਂ ਵਿੱਚ। ਆਹ ਵਾਲਾ ਬਹੁਤ ਪਿਆਰਾ ਲੱਗਦਾ ਹੈ, ਖਿੜਦਾ ਪਿਆ ਪੌਦਾ ਵੀ। ਐਵੇਂ ਜੇ ਇੱਕ ਹੋਰ ਆ ਰਿਹਾ।
ਰੋਟੀਆਂ ਖਾ ਕੇ ਰੱਜੀ ਨਾ ਹੋਣ, ਕਹਿੰਦੀ ਬਾਹਰ ਦੀ ਹਵਾ ਖਵਾ ਕੇ ਲਿਆ। ਚੱਲ ਖਵਾਨੇ ਆ ਤੈਨੂੰ ਬਾਹਰ ਦੀ ਹਵਾ।
ਰੋਟੀ ਖਾਣੀ।
ਫਿਰ ਰੱਜੇਂਗੀ?
ਹੈਂ?
ਬਾਹਰ ਦੀ ਹਵਾ ਖਾ ਕੇ ਰੱਜੇਂਗੀ? ਪੱਕੀ ਗੱਲ ਹੈ? ਚੱਲ।
ਬਾਹਰ ਦੀ ਹਵਾ ਲੈਣੀ ਬਹੁਤ ਜ਼ਰੂਰੀ ਹੁੰਦੀ ਹੈ, ਤੂੰ ਤਾਂ ਐਵੇਂ ਹੀ ਕਰਦਾ ਰਹਿੰਦਾ।
ਅੱਛਾ ਯਾਰ, ਇਹ ਵੱਡਾ ਸਾਇੰਟਿਸਟ।
ਲਿਆ ਕਰ ਕਿਤੇ।
ਇਹ ਸਾਇੰਟਿਸਟ, ਮੈਨੂੰ ਦਵਾਈ ਕੀ ਦਵਾ ਕੇ ਲਿਆਇਆ? ਸਾਇੰਟਿਸਟ ਬਣ ਕੇ ਦਿਮਾਗ ਇਹਨਾਂ ਜ਼ਿਆਦਾ ਨਹੀਂ ਚੱਲਣ ਲੱਗ ਗਿਆ?
ਮੇਰੇ ਤਾਂ ਅੱਗੇ ਵੀ ਦਿਮਾਗ ਪੈ ਰਿਹਾ, ਤੁਸੀਂ ਖਤਮ ਕੀਤਾ ਸੀ ਮੇਰਾ ਦਿਮਾਗ।
ਮੈਂ ਆਇਆ ਬਾਈਪਾਸ ਤੇ ਲੈ ਕੇ ਘੁਮਾਉਣ ਵਾਸਤੇ। ਹਾਂ ਸੱਚ।
ਸ਼ਾਮੀਂ ਘੁਮਾਣ ਆਇਆ ਈ।
ਸ਼ਾਮੀਂ ਘੁਮਾਣ ਆਇਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਅੱਗੇ ਆ ਇੱਧਰ।
ਮੈਂ ਨਹੀਂ ਆਣਾ।
ਅੱਗੇ ਆ, ਮੈਂ ਤੈਨੂੰ ਕੀ ਕਹੀ ਨਾ, ਅੱਗੇ ਆ ਇੱਧਰ। ਮੰਨਿਆ ਵੀ ਕਰ ਗੱਲ, ਚੱਲ ਅੱਗੇ। ਚੱਲ, ਚੱਲ, ਚੱਲ। ਚੱਲ, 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 ਚੱਲ। ਦੌੜ ਲਾ ਹੁਣ। ਤੂੰ ਚੁੱਪ ਕਰਕੇ ਦੌੜ ਲਾ, ਚੱਲ। ਭੱਜ ਲੈ। ਮੈਂ ਤੈਨੂੰ ਕੀ ਕਹੀ ਨਾ, ਚੱਲ। ਚੱਲ, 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 ਮੈਂ ਤੇਰੇ ਮਗਰ ਆ ਗਿਆ, ਚੱਲ, ਚੱਲ। ਮਿੰਟ ਮਾਰ, ਮਿੰਟ, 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 ਮਿੰਟ। ਤੂੰ ਦੌੜ ਲਾ, ਮੈਂ ਤੈਨੂੰ ਕੀ ਨਾ, ਦੌੜ, ਭੱਜੀਂ, ਭੱਜ, ਭੱਜ, ਭੱਜ। ਵੇਖ ਲੈ ਫਿਰ। ਭੱਜ ਤਾਂ ਸਹੀ ਇੱਕ ਵਾਰ। ਮੈਂ ਫਿਰ ਵੇਖ ਲੈ ਫਿਰ। ਗੱਲ ਨਹੀਂ ਮੰਨਦੀ ਤੂੰ।
ਮੇਰੇ ਕੋਲ ਦੌੜਿਆ ਹੀ ਨਹੀਂ ਜਾਂਦਾ, ਮੇਰੀ ਲੱਤਾਂ ਪੀੜ ਹੁੰਦੀਆਂ ਨੇ।
ਲੱਤਾਂ ਪੀੜ ਹੁੰਦੀਆਂ ਨਾ, ਮੈਂ ਵਿੱਚ ਮਾਰ ਕੇ ਸਕੂਟੀ ਦੇ ਅੱਗੇ ਹੀ ਚੱਕ ਲੈਣਾ ਤੈਨੂੰ, ਠੀਕ ਆ ਨਾ? ਆਹੋ। ਚੱਲ, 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 ਚੱਲ। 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 ਤੂੰ ਇੱਕ ਵਾਰ ਦੌੜ ਲਾ, ਕਿੰਨਾ ਕੁ ਭੱਜਿਆ ਜਾਂਦਾ ਓਨਾ ਕੁ ਭੱਜ। ਜਿੰਨਾ ਕੁ ਭੱਜਿਆ ਜਾਂਦਾ ਓਨਾ ਕੁ ਤਾਂ ਭੱਜ। ਮੰਨ ਵੀ ਲੈ ਗੱਲ ਯਾਰ, ਭੱਜ ਕੇ ਭੱਜ ਤਾਂ ਸਹੀ ਇੱਕ ਵਾਰ। ਉਹ ਘਰੇ ਭੱਜਦੀ ਹੁੰਨੀ ਆ, ਤੂੰ ਭੱਜੀਂ, ਭੱਜੀਂ, ਇੱਕ ਵਾਰ ਭੱਜੀਂ। ਵੇਖ ਲੈ, ਮੰਨਦੀ ਨਹੀਂ ਵੀ ਗੱਲ। ਕੋਈ ਗੱਲ ਥੋੜਾ ਤੇਰੀ ਇਹ। ਹੈਂ?
ਸਵੇਰੇ ਲਿਆਂਦਾ ਕਰ, ਸਵੇਰੇ ਸਵੇਰੇ।
ਸਵੇਰੇ ਸਵੇਰੇ ਤਾਂ ਮੈਂ ਲੈ ਆਇਆ ਕਰਾਂਗਾ, ਜਦੋਂ ਤੁਰਨਾ ਹੀ ਨਹੀਂ ਥੱਲੇ ਤਾਂ ਤੈਨੂੰ ਸਵੇਰੇ ਸਵੇਰੇ ਲੈ ਕੀ ਕਰਾਂਗਾ ਮੈਂ?
ਲੈ ਕੇ ਆਇਆ।
ਆਹੋ, ਹਨੇਰੇ ਪਏ ਕੋਈ ਨਹੀਂ ਲੈ ਕੇ ਆਇਆ, ਚੰਗਾ ਭਲਾ ਚਾਨਣਾ ਹੈ।
ਲੈ ਕੇ ਅੰਦਰੋਂ ਨਿਕਲਦਾ ਨਹੀਂ ਆ।
ਅੰਦਰੋਂ ਨਿਕਲਦਾ ਨਹੀਂ। ਤੂੰ ਹੁਣ ਕਿਹੜਾ ਮੇਰੀ ਗੱਲ ਮੰਨੀ ਹੈ? ਚੱਲ ਦੌੜ ਲਾ, ਤੈਨੂੰ ਮੈਂ ਸਵੇਰੇ 5 ਵਜੇ ਲੈ ਕੇ ਆਵਾਂਗਾ। ਚੱਲ ਆ, ਮਿੰਟ ਮਾਰ। ਕਰੀਂ। ਵੇਖ ਲੈ, ਇਹ ਮੰਨਦੀ ਹੋਵੇ ਤਾਂ ਗੱਲ ਕੋਈ। ਉਧਰ ਕਿੱਧਰ ਚੱਲੀ ਹੁਣ ਲੈ? ਇਹ ਕਿੱਧਰ ਚੱਲ ਪਈ ਹੁਣ? ਮੈਨੂੰ ਵੀ ਉਧਰ ਜਾਣਾ ਪੈਣਾ, ਰੁਕ, ਆ ਗਿਆ ਮੈਂ। ਚੱਲ ਹੁਣ ਲਾ, ਇੱਥੇ ਲਾ ਦੌੜ। ਭੱਜ ਕੇ ਉਹ ਮਿੱਟੀ ਢੇਰੀ ਤੇ ਚੜ੍ਹ ਜਾ। ਚੱਲੀ, ਚੱਲੀ, ਭੱਜ ਕੇ ਮਿੱਟੀ ਦੀ ਢੇਰੀ ਤੇ ਚੜ੍ਹ ਕੇ ਵਿਖਾ। ਭੱਜ, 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 ਦੌੜ, ਦੌੜ। ਉਹ ਭੱਜ ਤਾਂ ਸਹੀ, ਭੱਜ ਤਾਂ ਡਮਰੂ ਹੀ ਆ, ਭੱਜ ਲੈ।
ਸਾਰੀ ਗੱਲ ਮੰਨਣੀ ਆ ਤੂੰ।
ਤੂੰ ਚੱਲ ਉਸ ਮਿੱਟੀ ਢੇਰੀ ਤੇ ਚੜ੍ਹ ਹੁਣ। ਭੱਜ ਲੈ, ਭੱਜ ਲੈ, ਭੱਜ ਲੈ, ਭੱਜ ਲੈ। ਚੜ੍ਹ ਯਾਰ ਅਗਲੇ, ਅਗਲੇ ਤੇ, ਹਾਂ। ਇਹ ਤੋਂ ਅੱਗੇ ਨਾਲੀ ਆ ਗਈ, ਚੱਲ ਅੱਗੇ।
ਹੋਰ ਨਾਲੀ।
ਓਏ ਡੁਬੋਣਾ ਨਹੀਂ, ਤਰ ਕੇ ਬਾਹਰ ਆ ਜੀਂ।
ਨਾ, ਨਾ।
ਆ ਇੱਥੇ ਹੀ ਉਸ ਦਿਨ ਫਿਸਲੀ ਸੀ, ਹਨਾ?
ਚੱਲ ਦੌੜ ਲਾ। ਹੁਣ ਅਸੀਂ ਜਾਂਦੇ ਹਾਂ ਘਰੇ, ਤੇ ਦੌੜ ਲਾਵੇਗੀ, ਦੌੜ ਦੇਖਿਆ ਹੁਣ ਕਿਵੇਂ ਲਾਉਂਦੀ ਹੈ। ਚੱਲ ਲਾ ਦੌੜ, ਮਿੰਟ ਮਾਰ। ਤੁਰ ਕੇ ਨਹੀਂ, ਦੌੜ ਲਾਣੀ ਹੈ, ਦੌੜ ਲਾ ਚੱਲ। ਇੱਕ ਵਾਰ ਭੱਜ ਕੇ ਤਾਂ ਸਹੀ, ਭੱਜ ਤਾਂ ਸਹੀ ਇੱਕ ਵਾਰ ਯਾਰ। ਭੱਜ ਕੇ, ਭੱਜ, ਭੱਜ। ਤੈਨੂੰ ਭੱਜਦੀ ਨੂੰ ਵੇਖਣਾ, ਡਮਰੂ ਜਿਹਾ ਭੱਜਦਾ ਕਿਵੇਂ ਹੈ। ਭੱਜੀ।
ਆਪ ਤਾਂ ਵੇਖ ਆਪਦਾ ਵੇਟ।
ਓਹੋ, ਮੇਰਾ ਵੇਟ ਤਾਂ ਜਿਵੇਂ ਵੀ ਹੈ, ਤੂੰ ਤਾਂ ਭੱਜ ਲੈ, ਮੇਰੇ ਤੋਂ ਤਾਂ ਭੱਜਿਆ ਨਹੀਂ ਜਾਂਦਾ। ਚਲੀਂ। ਮੇਰਾ ਗੱਲ ਨਹੀਂ ਮੰਨਦੀ ਗਾਇਸ ਇਹ, ਠੀਕ ਹੈ। ਮੈਂ ਇਹਨਾਂ ਨੂੰ ਸਵੇਰੇ ਸਵੇਰੇ 5 ਵਜੇ ਜਵਾਕਾਂ ਨੂੰ ਲਿਆਉਂਦਾ ਹੁੰਦਾ ਸੀ, ਇਹਨਾਂ ਨੇ ਉਹ ਵੀ ਆਉਣਾ ਬੰਦ ਕਰਤਾ।
ਮੈਂ ਕੀਤਾ?
ਹਾਂ।
ਮੈਂ ਕੀਤਾ ਸੀ।
ਤੂੰ ਚੱਲ, ਸਵੇਰੇ ਉੱਠੇਂਗੀ ਫਿਰ?
ਕਿਸੇ ਨੇ ਕਿਹਾ।
ਸਵੇਰੇ ਸਵੇਰੇ ਉੱਠੇਂਗੀ? ਮੈਨੂੰ ਤਾਂ ਕਿਸੇ ਨੇ ਕੁਝ ਨਹੀਂ ਕਿਹਾ। ਲੈ, ਅਗਲੇ ਚੰਗਾ ਸਮਝਦੇ ਨੇ ਵੀ ਹਾਂ, ਸਵੇਰੇ ਸਵੇਰੇ ਲੈ ਕੇ ਜਾਂਦਾ, ਬੜੀ ਵਧੀਆ ਗੱਲ ਹੈ। ਠੀਕ ਹੈ, ਆ ਜਾਇਆ ਕਰੋ। ਨਹੀਂ, ਤੂੰ ਆਵੇਂਗੀ ਨਾਲ ਤਾਂ ਹੀ ਆ ਨਾ। ਚੱਲ ਫਿਰ ਸਵੇਰੇ ਪੱਕਾ ਰਿਹਾ। ਚੱਲ ਸਵੇਰੇ ਕਹੀ ਜਾਂਦੇ ਦੌੜ ਲਾਣੀ ਹੈ ਤੇ ਸਵੇਰੇ ਵੇਖਣੇ ਆ ਉੱਠਦੇ ਨੇ ਕਿ ਨਹੀਂ ਉੱਠਦੇ।
ਉਠਾਵੇਂਗਾ ਤਾਂ ਉਠਾਂਗੇ।
ਹੈਂ?
ਉਠਾਵੇਂਗਾ ਤਾਂ ਉਠਾਂਗੇ।
ਉਠਾਵਾਂਗਾ ਤਾਂ ਉੱਠਾਂਗੇ। ਚੱਲ ਫਿਰ ਇੱਥੇ ਤਾਂ ਲਾ ਲੈ, ਪੱਕੀ ਥਾਂ ਹੈ, ਇੱਥੇ ਤਾਂ ਲਾ ਦੌੜ। ਭੱਜੀ, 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 ਭੱਜੀ। ਸ਼ਾਬਾਸ਼, ਸ਼ਾਬਾਸ਼। ਥੋੜ੍ਹੀ ਹੋਰ, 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 ਹੋਰ ਤੇਜ਼, ਹੋਰ ਤੇਜ਼, ਹੋਰ ਤੇਜ਼। ਪਿੱਛੇ ਨਾ ਵੇਖ, ਪਿੱਛੇ ਨਾ ਵੇਖ, ਕੁਛ ਨਹੀਂ ਹੁੰਦਾ, ਮੈਂ ਤੇਰੇ ਪਿੱਛੇ ਹੀ ਆ। ਉਹ ਕੁਛ ਨਹੀਂ ਹੁੰਦਾ, ਗੱਡੀ ਤਾਂ ਇੱਧਰ ਹੈ, ਸਾਈਡ ਤੇ ਹੈ। ਲੈ ਦੱਸ, ਉਹ ਗੱਡੀ ਤਾਂ ਹੋ ਗਈ।
ਬਸ।
ਤੁਰ, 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 ਮਿੰਟ ਮਾਰ।
ਮੈਂ ਨਹੀਂ।
ਮੈਂ ਨੀ। ਨਾ, ਨਾ, ਚੱਲ।
ਮੈਂ ਨਹੀਂ।
ਇੱਥੇ ਰਾਤ ਦਾ ਚੱਲ ਰਿਹਾ ਡਿਨਰ, ਕੋਫਤਿਆਂ ਦੀ ਸਬਜ਼ੀ, ਰੋਟੀ ਤੇ ਕੇਲੇ। ਮੇਰੇ ਤਾਂ ਖਾਧੇ ਹੀ ਨਹੀਂ ਜਾਣੇ ਆ।
ਖਾ ਲੈ।
ਗਲਾ ਖਰਾਬ ਹੋ ਗਿਆ।
ਕੁਛ ਨਹੀਂ। ਇਹ ਗਲਾ।
ਹਾਂਜੀ, ਹੁਣ ਅਸੀਂ ਗਏ ਸੀ ਸੈਰ ਕਰਨ ਤੇ ਉਧਰ ਵੀ ਵਲੋਗ ਨਹੀਂ ਬਣਾ ਪਾਈ ਕਿਉਂਕਿ ਬਹੁਤ ਜ਼ਿਆਦਾ ਮੱਛਰੀ ਸੀਗੀ। ਤੁਹਾਨੂੰ ਇੱਕ ਵਾਰ ਚੀਜ਼ ਦਿਖਾ ਕੇ ਲਿਆਨੀ ਆ। ਇੰਨੇ ਹੀ ਮੱਛਰ ਹੋਏ ਪਏ ਨਾ ਬਾਹਰ, ਲਾਈਟ ਨਾ ਬੰਦ ਕਰ ਦੇਣ, ਬਸ ਹੱਥ ਆ ਜਾਊਗੀ ਤੁਹਾਡੇ ਬਾਹਰ। ਸਵੇਰੇ ਦਿਖਾ ਨਹੀਂ ਪਾਈ। ਆ ਦੇਖੋ, ਮੱਛਰੀ ਹੀ ਮੱਛਰੀ ਹੋਈ ਫਿਰਦੀ ਹੈ, ਇੱਥੇ ਢੰਗ ਨਾਲ ਨਹੀਂ ਦਿਖਦੀ। ਆ ਦੇਖੋ, ਆਹਾ ਦੇਖੋ, ਇੱਥੇ ਤੁਹਾਡੇ ਸਾਹਮਣੇ ਕਿੰਨੀਆਂ ਹੀ, ਆਹ ਜਿਹੜੇ ਛੋਟੇ ਛੋਟੇ ਦੇਖਦੇ ਨਾ, ਸਾਰੀਆਂ ਮੱਛਰੀਆਂ ਹੀ ਨੇ ਇਹ। ਆ ਦੇਖੋ, ਬਹੁਤ ਹੀ ਜ਼ਿਆਦਾ ਹੋਈਆਂ ਪਈਆਂ ਨੇ। ਕਮੈਂਟ ਕਰਕੇ ਦੱਸੋ, ਤੁਹਾਡੇ ਘਰੇ ਵੀ ਐਵੇਂ ਹੀ ਹਾਲ ਮਚਦਾ ਹੈ ਕਿ ਇਹਨਾਂ ਨੇ ਮਚਾ ਰੱਖਿਆ?
ਹਾਂਜੀ ਗਾਇਜ਼, ਆਪਣਾ ਖਾਣਾ ਪੀਣਾ ਹੋ ਗਿਆ ਤੇ ਹੁਣ ਸੌਣ ਦੀ ਤਿਆਰੀ ਹੈ। ਵਲੌਗ ਐਡਿਟ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ ਹੋਵੇ, ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨੈਕਸਟ ਵਲੌਗ 'ਚ। ਬਾਏ।